ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਕਲਾ
ਕਲਾ ਚ
'ਚ ਰੱਖੇ।
'ਚ ਰੱਖੇ।
ਅੱਛਾ ਜੀ, ਅੱਜ ਆਪਣੇ ਕੋਲ ਇੱਕ ਬੜਾ ਨਾ ਮਜ਼ੇ ਦੇ ਦਾ ਬ੍ਰੌਡਕਾਸਟ ਆਇਆ ਹੈ।
ਹੂੰ ਹੂੰ
ਅੱਜ ਕੱਲ ਜਿਹੜੀ ਫਹਾਸ਼ੀ ਦੇ ਰਿਲੇਟਡ ਵੀਡੀਓ ਬਣਦੀਆਂ ਪਈਆਂ ਨੇ, ਲੋਕ ਇਸ ਤਰਫ ਕਿਉਂ ਆਏ ਨੇ,
ਹੂੰ ਹੂੰ
ਖਾਸ ਤੌਰ ਤੇ ਜਿਹੜੀਆਂ ਪੰਜਾਬੀ ਕੁੜੀਆਂ ਨੇ ਨਾ।
ਪੰਜਾਬੀ ਕੁੜੀਆਂ ਨੇ ਉਹ ਇਸ ਤਰਫ ਕਿਉਂ ਆਈਆਂ, ਉਸ ਬਾਰੇ 'ਚ ਇੱਕ ਛੋਟਾ ਜਿਹਾ ਬ੍ਰੌਡਕਾਸਟ ਹੈ।
ਹਾਂਜੀ। ਹਾਂਜੀ।
ਪਹਿਲੇ ਉਹ ਸੁਣਦੇ ਆ, ਠੀਕ ਹੈ, ਫਿਰ ਇਹਦੇ ਤੇ ਕਰਦੇ ਆ ਵਿਚਾਰ ਸਾਂਝੇ।
ਬਿਲਕੁਲ ਜੀ।
ਜਿਹੜੀਆਂ ਬਹੁਤ ਮਸ਼ਹੂਰ ਇੰਸਟਾਗ੍ਰਾਮ ਤੇ ਹੋਈਆਂ, ਉੱਥੇ ਆਇਆ ਕਿ ਉੱਥੇ ਓਨਲੀ ਫੈਨਸ ਨਾਂ ਦੀ ਕੋਈ ਚੱਲ ਰਹੀ ਹੈ, ਜਿੱਥੇ ਪੌਨ ਸਿੱਧਾ ਤੌਰ ਦੇ ਉੱਤੇ ਹੋ ਰਿਹਾ ਔਰ ਸਾਡੀਆਂ ਕੁੜੀਆਂ ਇਨਵੋਲਵ ਹੋਈਆਂ, ਜਿਹਦਾ ਕ੍ਰਿਟਿਸਿਜ਼ਮ ਬਹੁਤ ਹੋਇਆ। ਇਹ ਕੀ ਇਹਦਾ ਨੰਬਰ ਵੱਡਾ ਹੈ ਜਾਂ ਵੱਧ ਰਿਹਾ ਉੱਥੇ?
ਨੰਬਰ ਬਹੁਤ ਜ਼ਿਆਦਾ ਵੱਡਾ ਨਹੀਂ ਹੈ, ਬਟ ਆਫ ਕੋਰਸ ਹਾਂ, ਕੁੜੀਆਂ ਹੈਗੀਆਂ ਨੇ, ਸਾਡੀਆਂ ਪੰਜਾਬੀ ਕੁੜੀਆਂ ਹੀ ਨੇ ਉੱਥੇ।
ਹੂੰ
ਪਰ ਤੁਸੀਂ ਜਦੋਂ ਕਹਿੰਦੇ ਨਾ ਕਿ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਦੂਜਾ ਪਹਿਲੂ ਮੈਂ ਇੱਕ ਵਾਰ ਜਾਣਨ ਦੀ ਕੋਸ਼ਿਸ਼ ਕੀਤੀ, ਬਟ ਅੱਗੋਂ ਉਹੀ ਚੀਜ਼ ਸੁਣਨ ਨੂੰ ਮਿਲੀ ਕਿ ਹਰ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਕਿ ਸਾਡੀ ਮਜਬੂਰੀ ਸੀ, ਅਸੀਂ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਫਿਰ ਉੱਥੇ ਉਹੀ ਗੱਲ ਆ ਗਈ ਕਿ ਸਾਡੇ ਆਪਣੇ ਬੰਦਿਆਂ ਨੇ ਹੀ ਸਾਡਾ ਸ਼ੋਸ਼ਣ ਕੀਤਾ ਕਿ ਪੈਸੇ ਨਹੀਂ ਦਿੱਤੇ, ਛੇ ਛੇ ਮਹੀਨੇ ਦੀਆਂ ਸਾਡੀਆਂ ਤਨਖਾਹਾਂ ਰੱਖ ਲਈਆਂ, ਸਾਲ ਸਾਲ ਸਾਨੂੰ ਪੈਸਾ ਨਹੀਂ ਦਿੱਤਾ।
ਹੂੰ ਅੱਛਾ। ਹੂੰ
ਫਿਰ ਸਾਡੇ ਪੀ ਆਰ ਦੇ ਪੇਪਰ ਲੱਗਣੇ ਸੀ, ਉਹਦੇ ਵਾਸਤੇ ਇੰਪਲੋਇਰ ਨੇ ਸਾਨੂੰ ਕੰਟਰੈਕਟ ਨਹੀਂ ਦਿੱਤਾ, ਫਿਰ ਸਾਡੇ ਕੋਲ ਰਸਤਾ ਕੀ ਬਚਿਆ?
ਇਹ ਵੀ ਇੱਕ ਗੱਲ ਮੇਰੇ ਤੱਕ ਆਈ ਸੀ ਕਿ ਜਦੋਂ ਪੀਆਰ ਦੇ ਪੇਪਰ ਲੱਗਦੇ, ਬਹੁਤ ਸਾਰੇ ਜਿਹੜੇ ਇੰਪਲੋਇਰਸ ਨੇ ਉਹ ਕੁੜੀਆਂ ਨੂੰ ਐਕਸਪਲੋਇਟ ਕਰਦੇ ਆ ਫਿਜ਼ੀਕਲੀ ਵੀ ਪੇਪਰ ਤਾਂ ਦੇਵਾਂਗੇ।
ਇਹ ਬਿਲਕੁਲ ਇਹ ਗੱਲ ਠੀਕ ਹੈ, ਔਰ ਇਹ ਮੈਨੂੰ ਲੱਗਦਾ ਕਿ ਇਕੱਲੀ ਕੈਨੇਡਾ ਦੀ ਗੱਲ ਨਹੀਂ ਹੈ, ਅਸੀਂ ਇੰਡੀਆ ਦੀ ਵੀ ਗੱਲ ਕਰੀਏ ਤੇ ਇਹ ਹਰ ਪ੍ਰੋਫੈਸ਼ਨ ਦੇ ਵਿੱਚ ਹੈ ਕਿ ਤੁਸੀਂ ਪ੍ਰਮੋਸ਼ਨ ਲੈਣੀ ਹੈ ਜਾਂ ਕਿਸੇ ਵੇਲੇ ਤੁਹਾਨੂੰ ਰੇਜ਼ ਤੁਹਾਡਾ ਰੋਕ ਲਿਆ ਜਾਂਦਾ ਹੈ।
ਹੂੰ
ਸੋ ਇਹਦੇ ਵੀ ਦੋ ਪਹਿਲੂ ਨੇ, ਮੀਡੀਆ ਦੇ ਵਿੱਚ ਵੀ ਹੈ, ਬਿਲਕੁਲ ਹੈ, ਹਰ ਫੀਲਡ ਦੇ ਵਿੱਚ ਹੈ।
ਮੀਡੀਆ 'ਚ ਵੀ ਹੈ।
ਤੁਸੀਂ
ਤੁਸੀਂ ਆਪਦਾ ਆਲਾ ਦੁਆਲਾ ਇਹੋ ਜਿਹਾ ਦੇਖਿਆ ਕਦੇ ਜ਼ਿੰਦਗੀ ਦੇ ਵਿੱਚ?
ਮੈਂ ਪਰਸਨਲੀ ਤਾਂ ਟੱਚਵੁੱਡ ਮੇਰੇ ਨਾਲ ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ, ਬਟ ਮੈਂ ਆਪਣੇ ਆਲੇ ਦੁਆਲੇ ਜ਼ਰੂਰ ਦੇਖਿਆ ਹੈ।
ਹੂੰ
ਰੀਸੈਂਟਲੀ ਮੈਂ ਇੱਕ ਲੜਕੀ ਦੀ ਇੰਟਰਵਿਊ ਵੀ ਕੀਤੀ ਹੈ, ਉਹਨੇ ਮੈਨੂੰ ਦੱਸਿਆ ਹੈ ਕਿ ਉਹਨੂੰ ਜੌਬ ਤੱਕ ਆਪਣੀ ਛੱਡਣੀ ਪਈ ਚਾਰ ਸਾਲ ਦੀ, ਕਿਉਂਕਿ ਇੰਨਾ ਕੁ ਜ਼ਿਆਦਾ ਉਸਨੂੰ ਐਕਸਪਲੋਇਟ ਕੀਤਾ ਗਿਆ, ਇੰਨਾ ਕੁ ਜ਼ਿਆਦਾ ਤੰਗ ਪਰੇਸ਼ਾਨ ਕਰ ਦਿੱਤਾ ਗਿਆ ਕਿ ਦੋ ਹੀ ਰਸਤੇ ਸੀ ਕਿ ਜਾਂ ਤਾਂ ਗੱਲ ਮੰਨ ਲਈ ਜਾਵੇ ਜਾਂ ਫਿਰ ਆਪਣਾ ਬੋਰੀਆ ਬਿਸਤਰਾ ਚੱਕ ਕੇ ਤੁਸੀਂ ਚਲੇ ਜਾਓ।
ਵੀ ਨੌਕਰੀ ਛੱਡ ਦਿੱਤੀ ਜਾਵੇ।
ਇਹ ਕੁਰਸੀ ਤੇ ਬੈਠੇ ਬੰਦੇ ਦੀ ਮਾਨਸਿਕਤਾ ਹੋ ਜਾਂਦੀ ਹੈ, ਉਹਨੂੰ ਲੱਗਦਾ ਹੈ ਕਿ ਹੂੰ ਤੁਹਾਨੂੰ ਲੱਗਦਾ ਹੈ ਕਿ ਇਸ ਟਰੈਪ 'ਚ ਕੁੜੀਆਂ ਫਸ ਵੀ ਜਾਂਦੀਆਂ, ਬਹੁਤ ਸਾਰੀਆਂ ਕੁੜੀਆਂ ਕੰਪਰੋਮਾਈਜ਼ ਕਰ ਵੀ ਜਾਂਦੀਆਂ?
ਬਿਲਕੁਲ ਇਹ ਸਾਨੂੰ ਲੱਗਦਾ ਹੈ ਕਿ ਹਾਂ ਵੀ ਅਸੀਂ ਬਿਲਕੁਲ ਫਸਦੀਆਂ ਨੇ, ਕਰ ਜਾਂਦੀਆਂ ਨੇ, ਕਿਉਂਕਿ ਅਗੇਨ ਉਹੀ ਚੀਜ਼ ਆ ਜਾਂਦੀ ਹੈ, ਚਾਹੇ ਕੈਨੇਡਾ ਹੋਵੇ, ਕੈਨੇਡਾ ਵਾਲੀ ਕੰਪਰੋਮਾਈਜ਼ ਕਰੇਗੀ ਕਿਉਂਕਿ ਪਤਾ ਹੈ ਕਿ ਮੈਂ ਵਾਪਸ ਨਹੀਂ ਜਾ ਸਕਦੀ, ਮੈਂ ਪੱਚੀ ਤੀਹ ਲੱਖ ਰੁਪਇਆ ਕਰਜ਼ਾ ਚੱਕ ਕੇ ਆਂਦਾ ਸੀ, ਮੇਰੇ ਪੇਰੈਂਟਸ ਨੇ ਮੈਨੂੰ ਭੇਜਿਆ ਸੀ ਤੇ ਮੈਂ ਹੁਣ ਵਾਪਸ ਨਹੀਂ ਜਾ ਸਕਦੀ, ਮੇਰੇ ਲਈ ਪੀਆਰ ਬਹੁਤ ਜ਼ਰੂਰੀ ਹੈ, ਕੋਈ ਗੱਲ ਨਹੀਂ ਅੱਜ ਮੈਂ ਮੁਸ਼ਕਲ ਦੌਰ ਦੇ ਵਿੱਚੋਂ ਨਿਕਲ ਜਾਵਾਂਗੀ, ਕੱਲ੍ਹ ਮੈਂ ਪੀਆਰ ਲੈ ਲਵਾਂਗੀ। ਸੇਮ ਚੀਜ਼ ਅਸੀਂ ਇੰਡੀਆ ਦੀ ਆ ਜਾਵੇ ਤੇ ਇਹੀ ਹੈ ਕਿ ਜੇ ਮੈਂ ਸੈਲਰੀ ਮੈਨੂੰ ਨਹੀਂ ਮਿਲੇਗੀ, ਮੈਂ ਪੀਜੀ ਦਾ ਆਪਣਾ ਰੈਂਟ ਕਿੱਦਾਂ ਚੱਕਾਂਗੀ, ਮੈਂ ਪਿੱਛੇ ਪੇਰੈਂਟਸ ਨੂੰ ਕਿੱਦਾਂ ਕਰਾਂਗੀ।
ਹੂੰ
ਸੋ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੁੜੀਆਂ ਦੱਸ ਹੀ ਨਹੀਂ ਪਾਉਂਦੀਆਂ, ਔਰ ਇਕੱਲੀ ਕੁੜੀਆਂ ਨੇ ਨਹੀਂ, ਮੈਂ ਮੁੰਡਿਆਂ ਦੇ ਵਿੱਚ ਵੀ ਇਹ ਚੀਜ਼ ਦੇਖੀ ਹੈ, ਮੁੰਡੇ ਵੀ ਐਕਸਪਲੋਇਟ ਹੁੰਦੇ ਨੇ, ਬਹੁਤ ਵੱਡੇ ਲੈਵਲ ਤੇ ਮੁੰਡੇ ਐਕਸਪਲੋਇਟ ਹੁੰਦੇ ਨੇ।
ਅੱਛਾ।
ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਤੁਸੀਂ ਕਹੋ ਕਿ ਤੂੰ ਯਾਰ ਗੱਲ ਕਿਉਂ ਨਹੀਂ ਕਰਦਾ, ਕਿ ਮਜਬੂਰੀਆਂ ਨੇ।
ਹੂੰ ਇਹ ਨਵੀਂ ਗੱਲ ਕਰ ਰਹੇ ਹੋ ਤੁਸੀਂ ਕਿ ਮੁੰਡੇ ਕਿਸ ਤਰੀਕੇ ਨਾਲ ਐਕਸਪਲੋਇਟ ਇਸ ਇੰਡਸਟਰੀ ਦੇ ਵਿੱਚ?
ਉਸੇ ਤਰੀਕੇ ਦੇ ਨਾਲ, ਕਿਉਂਕਿ ਸੇਮ ਤਰੀਕੇ ਦੇ ਨਾਲ, ਕਿਉਂਕਿ ਅਸੀਂ ਬੜਾ ਕਹਿੰਦੇ ਹਾਂ ਕਿ ਅਸੀਂ ਮਾਡਰਨ ਹੋ ਗਏ, ਅਸੀਂ ਐਲ ਜੀ ਬੀ ਟੀ ਕਿਊ ਦੇ ਕਲਚਰ ਨੂੰ ਕਿਹਾ ਕਿ ਅਸੀਂ ਅਸੀਂ ਉਹਨੂੰ ਐਕਸੈਪਟ ਤਾਂ ਨਹੀਂ ਕਰਦੇ, ਜਿਹੜੀ ਗੱਲ ਸਿੱਧੀ ਜਿਹੜੀ ਗੱਲ ਹੈ, ਅਸੀਂ ਸ਼ਾਇਦ ਨਹੀਂ ਕਰਦੇ ਹੋਵਾਂਗੇ।
ਸੇਮ। ਹੂੰ ਹੂੰ ਹੂੰ
ਕੈਨੇਡਾ ਦੇ ਵਿੱਚ ਬੜਾ ਵਿਰੋਧ ਹੈ ਇਸ ਚੀਜ਼ ਦਾ, ਪੇਰੈਂਟਸ ਬੜਾ ਵਿਰੋਧ ਕਰਦੇ ਨੇ ਕਿ
ਮਾਪਿਓ ਵਿਰੋਧ ਕਰਦੇ ਨੇ, ਸਕੂਲਾਂ 'ਚ ਕਹਿੰਦੇ ਕਿ ਬੱਚਿਆਂ ਨੂੰ ਕਿਹਾ ਜਾਂਦਾ ਜੈਂਡਰ ਚੂਜ਼ ਕਰ ਲਓ ਤੁਸੀਂ ਆਪਣਾ,
ਜੈਂਡਰ ਚੂਜ਼ ਕਰ ਲਓ। ਸੋ ਉਹ ਛੋਟੇ ਛੋਟੇ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਕਹਿੰਦੇ ਪਾਇਆ ਜਾਂਦਾ ਹੈ। ਸੋ ਇਸ ਕਰਕੇ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਬਹੁਤ ਇਸ ਦਾ ਵਿਰੋਧ ਕਰਦੀ ਹੈ।
ਵਿਰੋਧ ਕਰਦੇ ਆ।
ਸੋ ਇਹ ਉੱਥੋਂ ਹੀ ਚੀਜ਼ਾਂ ਡਿਵੈਲਪ ਹੁੰਦੀਆਂ ਨੇ ਤੇ ਅੱਗੇ ਚੱਲ ਕੇ ਇਹ ਐਕਸਪਲੋਇਟੇਸ਼ਨ ਦਾ ਕਾਰਨ ਵੀ ਬਣਦੀਆਂ ਨੇ ਮੁੰਡਿਆਂ ਦੇ ਵਿੱਚ।
ਸਾਡੀ ਕਮਿਊਨਿਟੀ 'ਚ ਵੀ ਵਧਿਆ ਇਹ ਟ੍ਰੈਂਡ L G B T Q ਦਾ, ਕੁੜੀਆਂ ਲੈਸਬੀਅਨਸ ਬਣ ਰਹੀਆਂ, ਮੁੰਡੇ ਗੇਜ਼ ਬਣ ਰਹੇ ਆ, ਹੋ ਰਿਹਾ ਇਹ ਉੱਥੇ ਜ਼ਿਆਦਾ, ਕਿਉਂਕਿ ਇੱਥੇ ਹਾਲੇ ਇੰਨਾ ਓਪਨਲੀ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ।
ਬਿਲਕੁਲ, ਕਿਉਂਕਿ ਬਿਲਕੁਲ ਜੀ। ਇੱਥੇ ਤੁਸੀਂ ਵੈਸੇ ਜੇ ਹੁਣ ਇੰਸਟਾਗ੍ਰਾਮ ਦੀ ਗੱਲ ਕੀਤੀ, ਤੁਸੀਂ ਇੰਸਟਾਗ੍ਰਾਮ ਚੈੱਕ ਕਰੋ ਤਾਂ ਤੁਹਾਨੂੰ ਬਹੁਤ ਸਾਰੀਆਂ ਪ੍ਰੋਫਾਈਲਸ ਮਿਲਣਗੀਆਂ
ਹਾਂ ਹੈ, ਮੈਂ ਇੱਕ ਇੱਕ ਮੁੰਡੇ ਬਾਰੇ ਮੈਂ ਜ਼ਿਕਰ ਵੀ ਕੀਤਾ ਸੀਗਾ ਉਹਦੇ ਵਿੱਚ, ਜਿਸ ਤੋਂ ਬਾਅਦ ਮੈਨੂੰ ਮੈਂ ਸਰਪ੍ਰਾਈਜ਼ਡ ਹੋਇਆ।
ਜੀ।
ਉਹ ਇੱਕ ਸਿੱਖ ਨੌਜਵਾਨ ਸੀਗਾ ਜਿਹੜਾ ਮੇਕਅਪ ਕਰਕੇ ਔਰ ਉਹ ਔਰਤਾਂ ਵਾਲੇ ਅਟਾਇਰ ਪਾਉਂਦਾ।
ਆਉਂਦਾ ਹੈ।
ਤਾਂ ਮੈਂ ਉਹਨੂੰ ਕਿਹਾ ਸੀਗਾ ਕਿ ਤੂੰ ਡਿਕਲੇਅਰ ਕਰ ਕਿ ਤੂੰ ਟਰਾਂਸਜੈਂਡਰ ਹੈ, ਤੂੰ ਗੇ ਹੈ, ਕੀ ਹੈ, ਕਿ ਇਹ ਮੈਨੂੰ ਲੱਗਦਾ ਕਿ ਠੀਕ ਨਹੀਂ ਹੈ ਕਿ ਤੂੰ ਡਿਕਲੇਅਰ ਐਟਲੀਸਟ ਤੈਨੂੰ ਦੱਸਣਾ ਚਾਹੀਦਾ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਬਹੁਤ ਸਾਰੀ ਉਹ ਕਮਿਊਨਿਟੀ ਨੇ ਮੇਰੇ ਤੇ ਸਵਾਲ ਕੀਤਾ ਤਾਂ ਮੈਂ ਸਰਪ੍ਰਾਈਜ਼ਡ ਹੋਇਆ ਕਿ ਦੁਨੀਆ ਭਰ ਦੇ ਵਿੱਚ ਸੈਂਕੜੇ ਐਸੇ ਸਿੱਖ ਨੌਜਵਾਨ ਨੇ ਜਿਹੜੇ ਓਪਨਲੀ ਐਕਸੈਪਟ, ਠੀਕ ਹੈ ਮੈਂ ਇਹ ਕਹਿ ਰਿਹਾ ਕਿ ਜੇ ਉਹ ਗੇ ਹੈ ਔਰ ਐਕਸੈਪਟ ਕਰ ਰਿਹਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂ ਇਹ ਚਾਹ ਰਿਹਾ ਸੀਗਾ ਕਿ ਉਹ ਆਪਦਾ ਜੈਂਡਰ ਐਕਸਪਲੇਨ ਕਰੇ।
ਕ੍ਰਿਟਿਸਿਜ਼ਮ ਤੁਹਾਡਾ ਹੋਇਆ ਹੋਊਗਾ। ਹੂੰ
ਤਾਂ ਮੈਂ ਇਸ ਪੁਆਇੰਟ ਆਫ View ਤੋਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਕੈਨੇਡਾ 'ਚ ਕਿਵੇਂ ਹੈ ਇਹ ਕਲਚਰ, ਕੀ ਓਪਨਲੀ ਸਾਡੀ ਕਮਿਊਨਿਟੀ ਦੇ ਮੁੰਡੇ ਕੁੜੀਆਂ ਆ ਕੇ ਐਕਸੈਪਟ ਕਰ ਰਹੇ?
ਓਪਨਲੀ ਮੁੰਡੇ ਕੁੜੀਆਂ ਤਾਂ ਐਕਸੈਪਟ ਕਰਦੇ ਨੇ, ਬਟ ਉਹੀ ਚੀਜ਼ ਹੈ ਕਿ ਪੇਰੈਂਟਸ ਨਹੀਂ ਐਕਸੈਪਟ ਕਰ ਪਾਉਂਦੇ, ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਮੁਸ਼ਕਿਲ ਵੀ ਹੈ, ਕਿਉਂਕਿ ਜਿਸ ਮਾਹੌਲ ਦੇ ਵਿੱਚੋਂ ਅਸੀਂ ਵੱਡੇ ਹੋਏ ਹਾਂ, ਅਸੀਂ ਇਹ ਚੀਜ਼ਾਂ ਕਦੇ ਦੇਖੀਆਂ ਨਹੀਂ ਹੈ।
ਹੂੰ ਹੂੰ
ਸੋ ਹੈਰਾਨੀ ਹੁੰਦੀ ਹੈ, ਮੈਂ ਵੀ ਜਦੋਂ ਦੇਖਿਆ ਸੀ ਸਾਹਮਣੇ ਤਾਂ ਕਿਸੇ ਵੇਲੇ ਤੁਹਾਨੂੰ ਹੈਰਾਨੀ ਹੁੰਦੀ ਹੈ, ਤੁਸੀਂ ਜੱਜ ਨਹੀਂ ਕਰ ਪਾਉਂਦੇ। ਬਟ ਅਗੇਨ ਉਹ ਚੀਜ਼ ਉਹ ਕਹਿੰਦੇ ਆ ਕਿ ਇੱਥੇ freedom of life and expression ਹੈ, ਅਠਾਰਾਂ
ਹੂੰ।
ਹੂੰ
ਇਅਰਸ ਤੋਂ ਬਾਅਦ your life is totally yours, ਤੁਹਾਡੇ ਪੇਰੈਂਟਸ ਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਹੈ।
ਬਿਲਕੁਲ ਜੀ। ਅੱਛਾ, ਇਹਦੇ ਵਿੱਚ ਮਤਲਬ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਿੱਦਾਂ ਕਿ ਹੁਣ ਕੋਈ ਕਾਫੀ ਸਾਰੇ ਇਸ ਤਰ੍ਹਾਂ ਦੇ ਲੜਕੇ ਨੇ ਜਿਹੜੇ ਆਪਣੇ ਆਪ ਨੂੰ ਗੇ, ਮਤਲਬ ਕਿ ਆਪਣੇ ਆਪ ਨੂੰ ਐਸਾ ਗੈਟਅਪ ਦਿੰਦੇ ਨੇ ਸਿਰਫ ਇਸ ਵਾਸਤੇ ਕਿ ਅਸੀਂ ਥੋੜ੍ਹਾ ਜਿਹਾ ਫੇਮ ਹਾਸਿਲ ਕਰ ਲਈਏ, ਕਿ ਉਹ ਲੜਕੀਆਂ ਤਰ੍ਹਾਂ ਕੱਪੜੇ
And now let's go.
ਮੈਂ ਮੈਂ ਤੁਹਾਨੂੰ ਐਕਸਪਲੇਨ ਕਰਦਾ।
ਪਾਉਣਗੇ।
ਅਹ ਸਭ ਤੋਂ ਪਹਿਲੇ ਆਪਣਾ ਇੰਸਟਾਗ੍ਰਾਮ ਦੀ ਗੱਲ ਕਰਦੇ ਹਾਂ।
ਹੂੰ ਹੂੰ
ਇੰਸਟਾਗ੍ਰਾਮ ਇੱਕ ਐਸੀ ਐਪ ਹੈ ਜਿਹਦੇ ਉੱਪਰ ਕੋਈ ਫਹਾਸ਼ੀ ਦੀ ਕੋਈ ਲਿਮਟ ਨਹੀਂ ਹੈਗੀ, ਠੀਕ
ਹਾਂਜੀ।
ਹੂੰ ਹੂੰ
ਹੈ। ਤੇ ਬਲੀਵ ਕਰੋ ਕਿ ਕਈ ਜਗ੍ਹਾ ਤੇ ਬੈਠ ਕੇ ਨਾ ਇਨਸਾਨ ਫੈਮਿਲੀ ਦੇ ਵਿੱਚ ਤੇ ਛੱਡੋ, ਯਾਰਾਂ ਦੋਸਤਾਂ ਦੇ ਵਿੱਚ ਬੈਠ ਕੇ ਵੀ ਲੋਕ ਨਾ ਹੁਣ ਇੰਸਟਾਗ੍ਰਾਮ ਜਿਹੜਾ ਨਾ ਓਪਨ ਨਹੀਂ ਕਰਦੇ।
ਹਾਂਜੀ।
ਅਸੀਂ ਆਪਣੀ ਗੱਲ ਕਰ ਰਹੇ ਹਾਂ, ਕਿਸੇ ਦਾ ਪਤਾ ਨਹੀਂ ਕੀ ਹੈ ਕੀ ਨਹੀਂ। ਅਸੀਂ ਆਪਣੀ ਗੱਲ ਕਰ ਰਹੇ ਹਾਂ ਕਿ ਏਡੀ ਫਹਾਸ਼ੀ ਉੱਥੇ ਹੋ ਗਈ ਹੋਈ ਹੈ। ਸਭ ਤੋਂ ਪਹਿਲੇ ਤਾਂ ਉੱਥੇ ਅਲਾਓ ਹੈ, ਜੇ ਉੱਥੇ ਅਲਾਓ ਹੈਗਾ ਤੇ ਆਪਣਾ ਉਸ ਐਪ ਤੇ ਕੋਈ ਕੰਮ ਹੀ ਨਹੀਂ ਹੈਗਾ, ਠੀਕ ਹੈ।
ਹੂੰ
ਆਪਣੇ ਕੋਲ ਹੋਰ ਸੋਸ਼ਲ ਐਪਾਂ ਥੋੜ੍ਹੀਆਂ ਨੇ ਇੰਟਰਟੇਨਮੈਂਟ ਦੀਆਂ, ਆਪਾਂ ਜੋ ਕੁਛ ਮਰਜ਼ੀ ਇੰਟਰਟੇਨਮੈਂਟ ਕਰ ਸਕਦੇ ਹਾਂ। ਤੇ ਦੂਸਰਾ ਟੌਪਿਕ ਉਹਨਾਂ ਨੇ ਚੁੱਕਿਆ ਆਪਣਾ ਥ੍ਰੈਟ ਕਰਨ ਦਾ ਕਿਸੇ ਨੂੰ, ਕਿ ਮਤਲਬ ਕਿ ਕਿਸੇ ਨੂੰ ਤਾਂ ਇਸ ਤਰੀਕੇ ਦਾ ਤੰਗ ਕਰਨਾ ਕਿ ਤੁਸੀਂ ਉਹਦੇ ਕੋਲੋਂ ਆਪਣੀਆਂ ਗੱਲਾਂ ਮਨਵਾ ਲੈਣੀਆਂ, ਜਿਹੜੀ ਤੁਹਾਡੀ ਚਾਹ ਹੋਣੀ ਤੁਸੀਂ ਮਨਵਾ ਲੈਣੀ, ਚਾਹੇ ਉਹ ਕੁੜੀ ਹੈ ਤੇ ਚਾਹੇ ਉਹ ਮੁੰਡਾ ਹੈ, ਠੀਕ ਹੈ।
ਹੂੰ। ਹਾਂਜੀ ਜੀ।
ਉਹਦੀ ਸੈਲਰੀ ਰੋਕ ਦੇਣੀ ਜਾਂ ਉਹਦੀ ਜੋ ਵੀ ਕਰ ਦੇਣਾ, ਇਹ ਇਸ ਤਰ੍ਹਾਂ ਦਾ ਬਹੁਤ ਹੁੰਦਾ ਹੈ ਮੁਆਸ਼ਰੇ ਦੇ ਵਿੱਚ, ਕਮਿਊਨਿਟੀ ਦੇ ਵਿੱਚ ਇਹ ਚੀਜ਼ਾਂ ਬਹੁਤ ਚੱਲਦੀਆਂ ਪਈਆਂ ਰਾਈਟ now, ਠੀਕ ਹੈ, ਕਿ ਲੜਕੀਆਂ ਨੂੰ ਬਹੁਤ ਥ੍ਰੈਟ ਕੀਤਾ ਜਾਂਦਾ ਇਸ ਗੱਲ ਤੇ ਕਿ ਤੁਸੀਂ ਸਾਡੀਆਂ ਗੱਲਾਂ ਮੰਨੋ, ਅਸੀਂ ਤੁਹਾਨੂੰ ਪ੍ਰਮੋਸ਼ਨਾਂ ਵੀ ਦੇਵਾਂਗੇ ਤੇ ਸਭ ਕੁਝ ਦੇਵਾਂਗੇ।
ਹਾਂਜੀ ਜੀ।
ਉਹ ਜਿਵੇਂ ਆਪਣੀ ਭੈਣ ਗੱਲ ਕਰ ਰਹੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨਾ ਕੈਨੇਡਾ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ ਕਿ ਉਹ ਜਿਹੜੀ ਲੜਕੀ ਉੱਧਰੋਂ ਉੱਧਰ ਜਾਂਦੀ ਹੈ, ਉਹਦੀ ਛੇ ਛੇ ਮਹੀਨੇ ਜਾਂ ਦੋ ਦੋ
ਉਹ ਬੇਸਿਕਲੀ ਉਹਨਾਂ ਨੇ ਦੱਸਿਆ ਨਾ ਪੀਆਰ ਲਈ ਹੈ, ਪੀਆਰ ਹੁੰਦੀ ਹੈ
ਪੀ ਆਰ।
ਪੀ ਆਰ।
ਪਰਸਨਲ ਰੈਜ਼ੀਡੈਂਸ ਉੱਥੇ ਦੀ,
ਹਾਂਜੀ।
ਹਾਂ ਹਾਂ
ਜਿਹੜੇ ਉੱਥੇ ਦੇ ਕਾਰਡ ਹੁੰਦੇ ਨੇ, ਜਿਵੇਂ ਤੁਸੀਂ ਕਹਿ ਲਓ ਕਿ ਪੀਆਰ ਤੋਂ ਬਾਅਦ ਤੁਹਾਡੇ ਜਿਹੜਾ ਹੈ ਨਾ ਆਪਣਾ ਉਹ ਬਣ ਜਾਂਦੀ ਹੈ, ਪੱਕੇ ਹੋ ਜਾਂਦੇ ਹੋ, ਪੱਕੇ ਹੋ ਜਾਂਦੇ ਹੋ, ਪੱਕੇ ਹੋ ਜਾਂਦੇ ਹੋ, ਜਿਹੜਾ ਆਪਾਂ ਜਿਵੇਂ ਆਪਾਂ ਪੰਜਾਬੀਆਂ ਫਿਲਮਾਂ 'ਚ ਕਹਿੰਦੇ ਆ ਕਿ ਪੱਕੇ ਹੋ ਗਏ ਆ, ਤੇ
ਮਤਲਬ ਤੁਸੀਂ ਪੱਕੇ ਹੋ ਗਏ ਹੋ। ਹਾਂ, ਪੱਕੇ ਹੋਣ ਵਾਸਤੇ, ਹਾਂ, ਪੱਕੇ ਹੋਣ
ਹੂੰ।
ਉਹ ਪੱਕੇ ਹੋਣ ਲਈ ਫਿਰ ਉਹਨਾਂ ਨੂੰ ਸੌ ਤਰ੍ਹਾਂ ਦੇ ਮਾਮਲਾ ਜਿਹੜੇ ਨੇ ਫੇਸ ਕਰਨੇ ਪੈਂਦੇ ਨੇ।
ਵਾਸਤੇ।
ਇਹ ਕਈ ਲੋਕ ਕਰ ਲੈਂਦੇ ਨੇ, ਕਈ ਨਹੀਂ ਕਰਦੇ। ਜਿਵੇਂ ਸਾਡੀ ਭੈਣ ਕਹਿੰਦੀ ਪਈ ਹੈ ਕਿ ਆਪਣਾ ਇੱਕ ਲੜ ਪੰਜਾਬ ਦੇ ਵਿੱਚ ਬੜਾ ਖਰਚ, ਇੰਡੀਆ ਦੇ ਵਿੱਚ ਬੜਾ, ਪਾਕਿਸਤਾਨ ਦੇ ਵਿੱਚ ਬੜਾ ਹੈ, ਠੀਕ ਹੈ। ਇਹ ਇਹ ਮੁਆਸ਼ਰੇ ਦੀਆਂ ਉਹ ਗੱਲਾਂ ਨੇ ਜਿਹੜੀਆਂ ਲੁਕੀਆਂ ਛੁਪੀਆਂ ਨਹੀਂ ਹੈਗੀਆਂ, ਜਿਹੜੀਆਂ ਕਿ ਹਰ ਸਾਈਡ ਤੇ ਚੱਲਦੀਆਂ ਚੱਲੀਆਂ, ਕਿਉਂਕਿ ਜਿਹੜਾ ਵੀ ਬੰਦਾ ਆਪਣਾ ਆਪਣੀ ਸੀਟ ਤੇ ਬੈਠਾ ਹੈ ਨਾ, ਜਿਹਨੇ ਉਹਦੇ ਰਾਈਟਸ ਸ਼ੇਅਰ ਲੈਣੇ ਨੇ ਨਾ, ਉਹਨੇ ਇਹ ਕੁਛ ਕਰਨਾ ਹੀ ਕਰਨਾ, ਤੁਸੀਂ ਜੋ ਕੁਛ ਮਰਜ਼ੀ ਕਰੋ, ਠੀਕ ਹੈ।
ਹਾਂਜੀ ਜੀ, ਇੱਦਾਂ ਹੀ ਹੈ। ਬਿਲਕੁਲ ਜੀ, ਜ਼ਾਹਿਰ ਹੈ।
ਹੁਣ ਕੁਛ ਲੋਕ ਮਜਬੂਰ ਹੋ ਕੇ ਕਹਿ ਲੈਂਦੇ ਨੇ ਕਿ ਚੱਲ ਕੋਈ ਨਹੀਂ, ਕੰਪਰੋਮਾਈਜ਼ ਕਰ ਜਾਂਦੇ ਹਾਂ, ਕੁਛ ਕਹਿ ਦਿੰਦੇ ਆ ਕਿ ਨਹੀਂ ਅਸੀਂ ਰਿਜ਼ਾਈਨ ਦੇ ਜਾਂਦੇ ਹਾਂ। ਇਸੇ ਤਰ੍ਹਾਂ ਹੀ ਮੁਆਸ਼ਰਾ ਸੋਸ਼ਲ ਮੀਡੀਆ ਤੇ ਕਿ ਲੋਕਾਂ ਨੇ ਮੇ ਬੀ ਆਪਣਾ ਤੰਗ ਆ ਕੇ ਜਾਂ ਗੁਰਬਤ ਦੇ ਮਾਰੋਂ ਜਾਂ ਭੁੱਖ ਦੇ ਮਾਰੋਂ ਆ ਕੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਕੰਮ ਕੀਤਾ ਹੋਏ। ਲੇਕਿਨ ਮੈਂ ਇੱਕ ਵਿਚਾਰ ਕਰਦਾ ਕਿ ਦੇਖੋ ਜੀ, ਇਹ ਰਿਜ਼ਕ ਦੇਣਾ ਰੱਬ ਨੇ, ਠੀਕ ਹੈ।
ਹਾਂਜੀ। ਬਿਲਕੁਲ।
ਇਹ ਵੇ ਨੇ ਤੁਹਾਡੇ ਕੋਲ ਦੋ, ਇੱਕ ਅੱਛਾ ਤੇ ਇੱਕ ਬੁਰਾ।
ਇੱਕ ਬੁਰਾ।
ਇਹ ਤੁਸੀਂ ਚੂਜ਼ ਕਰਨਾ ਤੁਸੀਂ ਕਿਹੜੇ ਵੇ ਤੇ ਜਾਣਾ, ਚੰਗੇ ਤੇ ਜਾਣਾ ਜਾਂ ਬੁਰੇ ਤੇ ਜਾਣਾ, ਠੀਕ ਹੈ।
ਬਿਲਕੁਲ ਜੀ।
ਇਹ ਡਿਪੈਂਡ ਤੁਹਾਡੇ ਤੇ ਕਰਦਾ ਹੈ, ਤੇ ਉਸ ਬੰਦੇ ਦੀ ਜੋ ਸੋਚ ਹੋਏਗੀ ਉਹ ਉਸ ਹਿਸਾਬ ਨਾਲ ਉਹਦਾ ਵੇ ਜਿਹੜਾ ਉਹ ਸਿਲੈਕਟ ਕਰ ਲਏਗਾ।
ਹਾਂਜੀ ਜੀ, ਇੱਦਾਂ ਹੀ ਹੈ।
ਉਹੀ ਗੱਲ ਕਰ ਰਹੇ ਨਾ ਸਿਮਰਤਜੋਤ ਮੱਕੜ, ਆਪਣੇ ਵੀਰ ਜਿਹੜਾ ਨਾ ਗੱਲ ਕਰ ਰਹੇ ਉਹਦੇ ਨਾਲ। ਮੇਰੇ ਖਿਆਲ ਇਹ ਜਿਹੜੀ ਲੜਕੀ ਹੈ ਨਾ, ਇਹ ਕੈਨੇਡਾ ਤੋਂ ਆਏ, ਕੈਨੇਡਾ ਹੈ।
ਕੈਨੇਡਾ ਨੇ, ਕੈਨੇਡੀਅਨ ਹੀ ਹੈ ਨਾ। ਹਾਂ,
ਹਾਂ, ਤੇ ਉਹ ਉਹਨਾਂ ਨੂੰ
ਅਰਮੀਤ, ਇਹਦਾ ਨਾਂ ਹੈ ਅਰਮੀਤ।
ਅਰਮੀਤ।
ਪੁੱਛ ਉਹ- ਉਹਨੂੰ ਪੁੱਛ ਰਹੇ ਨੇ ਕਿ ਤੁਸੀਂ ਵੀ ਉੱਥੇ ਰਹੇ ਹੋ। ਕਹਿੰਦੀ ਮੈਂ ਪਰਸਨਲੀ ਦੇਖਿਆ ਲੜਕੀਆਂ ਨੂੰ ਕਿ ਲੜਕੀਆਂ ਨਾਲ- ਲੜਕੀਆਂ ਤੇ ਲੜਕਿਆਂ ਨਾਲ ਦੋਵਾਂ ਨਾਲ। ਇੱਕ ਉਹਨਾਂ ਨੇ ਉਹ ਜੈਂਡਰ ਦੀ ਗੱਲ ਕੀਤੀ।
ਇਹ ਉਹ ਐਲ ਬੀ ਜੀ ਟੀ ਕਿਊ ਕਹਿੰਦੇ ਨੇ, ਇਸ ਤਰ੍ਹਾਂ ਕਰਕੇ ਕੋਈ ਉਹਦਾ ਵਰਡਿੰਗ ਹੈ,
ਹਾਂਜੀ।
ਹਾਂ।
ਤੇ ਉਹ ਉਹਦੇ ਵਿੱਚ ਹੁੰਦੇ ਨੇ ਨਾ ਕਿ ਤੁਹਾਡੇ ਕੋਲ ਤੁਹਾਡੇ ਰਾਈਟਸ ਨੇ। ਤੁਸੀਂ ਆਪਣਾ ਅਮਰੀਕਾ, ਆਪਣਾ ਕੈਨੇਡਾ ਦੀ ਗੱਲ ਕੀਤੀ, ਕੈਨੇਡਾ ਦੇ ਵਿੱਚ ਪ੍ਰੋਪਰ ਲਾਅ ਬਣਿਆ ਹੋਇਆ ਹੈ ਨਾ
ਹੂੰ।
ਅੱਛਾ।
ਕਿ ਤੁਸੀਂ ਚਾਹੋ ਤੇ ਲੜਕਾ ਲੜਕੇ ਨਾਲ ਸ਼ਾਦੀ ਕਰ ਲੇ, ਲੜਕੀ ਲੜਕੀ ਨਾਲ ਸ਼ਾਦੀ ਕਰ ਲੇ, ਉੱਥੇ ਅਲਾਓ ਹੈ।
ਉਹ ਅੱਛਾ।
ਉਹ ਕਹਿੰਦੇ ਤੁਸੀਂ ਆਪਣਾ ਜੈਂਡਰ ਵੀ ਚੇਂਜ ਕਰ ਸਕਦੇ ਹੋ।
ਜੈਂਡਰ ਚੇਂਜ ਕਰ ਸਕਦੇ ਹੋ, ਜੈਂਡਰ ਹੀ ਚੇਂਜ ਕਰ ਲੈਂਦੇ ਨੇ, ਮਤਲਬ ਕਿ ਮੁੰਡੇ ਮੁੰਡੇ ਨੇ ਵੀ ਅਗਰ ਆਪਸ 'ਚ ਅਹ, ਕੋਈ ਆਪਣਾ ਉਹ ਕੀ ਕਹਿੰਦੇ ਨੇ ਤਾਲੁਕਾਤ ਰੱਖਣੇ ਨੇ, ਤੇ ਉਹ ਕਹਿੰਦੇ ਨੇ ਨਾ ਅਹ, ਰਿਸ਼ਤੇ ਸਿਲੈਕਟ ਕਰ ਲੈਂਦੇ ਨੇ ਕਿ ਤੂੰ ਕਿਹੜਾ ਵੇ
ਹੂੰ ਹੂੰ
ਹਾਂਜੀ।
ਲੈਣਾ, ਮੈਂ ਕਿਹੜਾ ਵੇ ਲੈਣਾ, ਠੀਕ ਹੈ।
ਹੂੰ ਹੂੰ ਹੂੰ
ਉਹ ਉਹਦੀ ਕੈਟਾਗਰੀ ਤੇ ਡਿਪੈਂਡ ਕਰਦਾ ਹੈ, ਤੇ ਉੱਥੇ ਅਲਾਓ ਹੈ।
ਸਹੀ।
ਲੇਕਿਨ ਇਹ ਲੁਕਿਆ ਛੁਪਿਆ ਚੜ੍ਹਦੇ ਪੰਜਾਬ 'ਚ ਵੀ ਹੈ, ਪੂਰੇ ਇੰਡੀਆ 'ਚ ਵੀ, ਇਵਨ ਕਿ ਪੂਰੀ ਦੁਨੀਆ ਦੇ ਵਿੱਚ ਹੀ ਇਹ ਮਖਲੂਕ ਜਿਹੜੀ ਹੈ ਪਾਈ ਜਾਂਦੀ ਹੈ, ਠੀਕ ਹੈ।
ਦੁਨੀਆ 'ਚ, ਹਾਂਜੀ। ਹਾਂਜੀ।
ਇਹ ਕੋਈ ਲੁੱਕ ਛੁਪ ਕੇ ਨੇ, ਕੋਈ ਓਪਨ ਨੇ। ਜਿਹੜੇ ਓਪਨ ਹੋ ਗਏ ਹੋਏ ਨੇ, ਉਹਨਾਂ ਦੇ ਘਰਦਿਆਂ ਨੇ ਉਹਨੂੰ ਆਪਣੇ ਘਰਾਂ ਤੋਂ ਦੂਰ ਕਰ ਦਿੱਤਾ ਹੋਇਆ, ਉਹ ਫਿਰ ਖੁੱਲ੍ਹ ਕੇ ਆ ਗਏ ਹੋਏ ਨੇ ਸਾਹਮਣੇ, ਤੇ ਜਿਹੜੇ ਲੁਕੇ ਛੁਪੇ ਨੇ ਉਹ ਆਪਣੀਆਂ ਫੈਮਲੀਆਂ ਦੇ ਡਰ ਤੋਂ ਬਸ ਇਹ ਉਹ ਕਮਿਊਨਿਟੀ ਹੈ ਜਿਹੜੀ ਹੈਗੀ ਵੀ ਹੈ ਤੇ ਕਈ ਤਸਲੀਮ ਕਰ ਲੈਂਦੇ, ਕਈ ਨਹੀਂ ਕਰਦੇ।
ਇਹਦੇ ਕਈ ਨਹੀਂ ਕਰਦੇ ਜੀ, ਵਾਕਈ ਜੀ। ਬਾਕੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਹਾਂ ਜੀ ਵੀਡੀਓ ਦਾ ਕਿ ਉਹਨਾਂ ਦੇ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਉਹ ਕੀ ਰਾਏ ਆਪਣੀ ਪੇਸ਼ ਕਰਨਾ ਚਾਹੁੰਦੇ ਨੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।
ਅੱਲਾ ਹਾਫਿਜ਼।